ਹਾਂਜੀ, ਤਾਂ ਆਹ ਜਿਹੜਾ ਵਹਿਮ ਤੈਨੂੰ ਹੋ ਗਿਆ ਨਾ ਵੀ ਤੇਰੇ ਗਿਆਰਾਂ ਹਜ਼ਾਰ ਸਬਸਕ੍ਰਾਈਬਰ ਨੇ ਤੇ ਇਹ ਤੇਰੇ ਆਪਦੇ ਆਪਦੇ ਦਮ ਤੇ ਬਣ ਗਏ ਨੇ, ਇਹ ਤੇਰਾ ਬਹੁਤ ਵੱਡਾ ਵਹਿਮ ਆ। ਅੱਜ ਮੈਂ ਤੇਰਾ ਵਹਿਮ ਹੀ ਦੂਰ ਕਰਨ ਵਾਸਤੇ ਬੈਠੀ ਆ। ਤੈਨੂੰ ਕੀ ਲੱਗਦਾ ਵੀ ਜਿਹੜੀਆਂ ਤੇਰੀਆਂ ਵੀਡੀਓਜ਼ ਚੱਲ ਰਹੀਆਂ ਨੇ, ਜਿਹੜੇ ਤੇਰੇ ਵਿਊਜ਼ ਆ ਰਹੇ ਨੇ ਹਨਾ, ਤੇ ਉਹ ਤੇਰੇ ਵਿਊਜ਼ ਕਿਉਂ ਆ ਰਹੇ ਨੇ? ਕਿਉਂਕਿ ਤੂੰ ਬਹੁਤ ਜ਼ਿਆਦਾ ਵੱਡੀ ਕੋਈ ਸੈਲੀਬ੍ਰਿਟੀ ਬਣ ਚੁੱਕੀ ਹੈ ਜਾਂ ਬਹੁਤ ਵੱਡੀ ਸਟਾਰ ਬਣ ਚੁੱਕੀ ਹੈ? ਬਿਲਕੁਲ ਨਹੀਂ, ਇਹ ਤੇਰਾ ਵਹਿਮ ਆ। ਅੱਜ ਤੇਰਾ ਵਹਿਮ ਹੀ ਦੂਰ ਕਰਨਾ ਮੈਂ ਤੈਨੂੰ, ਮੈਂ ਦੱਸੂਗੀ ਸੱਚ ਵੀ ਕਿਹਦੇ ਕਰਕੇ, ਕਿਹਦੇ ਦਮ ਤੇ ਤੇਰਾ ਜਿਹੜਾ ਚੈਨਲ ਆ ਇੱਥੋਂ ਤੱਕ ਆ ਗਿਆ, ਤੇ ਤੈਨੂੰ ਆਪਦੇ ਆਪ 'ਚ ਸੁਧਾਰ ਲਿਆਉਣਾ ਪੈਣਾ, ਕਿਉਂਕਿ ਜਿੰਨਾ ਜਿਹੜਾ ਹੈਗਾ ਨਾ ਤੇਰਾ ਬੋਲਣ ਦਾ ਢੰਗ ਹੈਗਾ ਤੇ ਜਿਹਨੇ ਜਿਹਦੇ ਕਰਕੇ ਤੂੰ ਇੱਥੋਂ ਤੱਕ ਆਈ ਆ, ਤੁਹਾਡੇ ਦੋਵਾਂ 'ਚ ਜ਼ਮੀਨ ਆਸਮਾਨ ਦਾ ਫਰਕ ਆ। ਠੀਕ ਹੈ, ਤਾਂ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਵੀਡੀਓ ਨਾਲ ਬਣੇ ਰਹੋ, ਤੁਹਾਡੇ ਸਾਹਮਣੇ ਕੁਝ ਗੱਲਾਂ ਰੱਖਦੀ ਹਾਂ ਮੈਂ। ਪਹਿਲਾਂ ਕਲਿੱਪ ਸ਼ੇਅਰ ਕਰਦੀ ਹਾਂ, ਦੇਖਿਓ ਜ਼ਰਾ,
YouTube channel. ਤੇ ਹਾਂਜੀ, ਤੇ ਅੱਜ ਮੈਨੂੰ ਮੇਰੇ ਹਸਬੈਂਡ ਦਾ ਫੋਨ ਆਇਆ ਤੇ ਉਹ ਕਹਿ ਰਿਹਾ ਕਿ ਮੇਰੇ ਲਈ ਕੁਝ ਸਰਪ੍ਰਾਈਜ਼ ਆ, ਤੇ ਮੈਂ ਸਰਪ੍ਰਾਈਜ਼ ਲਈ ਪੂਰੀ ਤਿਆਰ ਆ ਤੇ ਦੇਖਦੇ ਆ ਕੀ ਲਿਆਉਂਦੇ ਆ ਤੇ ਕੀ ਆ ਸਰਪ੍ਰਾਈਜ਼ ਮੇਰੇ ਲਈ, ਹਨਾ। ਤੇ ਮੈਨੂੰ ਤਾਂ ਵੈਸੇ ਕੁਝ ਗਿਫਟ ਲੱਗ ਰਿਹਾ, ਬਟ ਇਹ ਨਹੀਂ ਪਤਾ ਕੀ ਗਿਫਟ ਆ, ਆਈ ਨਹੀਂ ਪਤਾ ਗਾਲਾਂ ਹੀ ਮਿਲਣੇ ਹੁਣ।
ਦੇਖੀ ਚੱਲਿਓ ਵੀਡੀਓ।
ਚਲੋ ਦੇਖਦੇ ਆ ਫਿਰ ਕੀ ਗਿਫਟ ਆ ਕੀ ਨਹੀਂ, ਹਨਾ, ਤੇ ਕੀ ਸਰਪ੍ਰਾਈਜ਼ ਆ, ਤੇ ਦਿਖਾਵਾਂਗੇ ਤੁਹਾਨੂੰ ਜ਼ਰੂਰ। ਵਲੌਗ ਨਾਲ ਬਣੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ।
ਹੂੰ ਕੋਈ ਤੁੱਕ ਬਣਿਆ ਇਹਦੀ ਗੱਲ ਦਾ? ਪਹਿਲਾਂ ਤਾਂ ਇਹ ਪਾਗਲਾਂ ਵਾਂਗੂ ਹੱਸੀ ਜਾਊਗੀ, ਹੈ ਕੋਈ ਤੁੱਕ ਬਣਦਾ ਇਹਦੀ ਗੱਲ ਦਾ? ਪਹਿਲਾਂ ਤਾਂ ਇਹਨੂੰ ਇਹ ਨਹੀਂ ਪਤਾ ਵੀ ਸਰਪ੍ਰਾਈਜ਼ ਤੇ ਸਰਪ੍ਰਾਈਜ਼। ਮੇਰੇ ਹਸਬੈਂਡ ਨੇ ਨਾ ਮੈਨੂੰ ਕਾਲ ਕੀਤੀ, ਉਹ ਮੈਨੂੰ ਕਹਿੰਦੇ ਤੇਰੇ ਵਾਸਤੇ ਨਾ ਇੱਕ ਸਰਪ੍ਰਾਈਜ਼ ਆ। ਕੀ ਸਰਪ੍ਰਾਈਜ਼ ਆ? ਐਂ ਵੀ ਨਹੀਂ ਪਤਾ ਕਿ ਗਾਲਾਂ ਹੀ ਹੋਣ। ਕੀ ਕਵਾਂ ਮੈਂ ਹੁਣ ਇਹਨੂੰ? ਹੈਗੀ ਤਾਂ ਤੂੰ ਗਾਲਾਂ ਦੇ ਲਾਇਕ ਹੀ ਆ, ਪਰ ਉਹ ਵਿਚਾਰਾ ਨਾ ਕੀ ਕਰੇ, ਕਿਉਂਕਿ ਤੂੰ ਉਹਨੂੰ ਘਰ ਜੋਗਰਾ ਤਾਂ ਛੱਡਿਆ ਨਹੀਂ, ਹੁਣ ਤੈਨੂੰ ਕੁਝ ਕਹਿ ਵੀ ਨਹੀਂ ਸਕਦਾ ਹਨਾ। ਜੇ ਕਹੂਗਾ ਤਾਂ ਇਸ ਘਰ ਤੋਂ ਵੀ ਜਾਊਗਾ। ਤੁਹਾਨੂੰ ਮੈਂ ਇਹਦੇ ਲੱਛਣ ਦਿਖਾਉਂਦੀ ਆ ਇਹਨੂੰ। ਚੱਲ ਪਹਿਲੀ ਗੱਲ ਤਾਂ ਇਹਨੇ ਸਰਪ੍ਰਾਈਜ਼ ਸਰਪ੍ਰਾਈਜ਼ ਕੁਛ ਨਹੀਂ ਗਾ, ਇਹਨੇ ਜੋ ਵੀ ਹੈਗਾ ਆਪਦੇ ਆਪ ਇਹਨੂੰ ਸਾਰਾ ਕੁਛ ਪਤਾ ਸੀ ਵੀ ਗਿਫਟ ਕੀ ਆ ਕੀ ਨਹੀਂ, ਹਨਾ। ਤੇ ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਜਦੋਂ ਆਪਣੇ ਵਾਸਤੇ ਕੁਛ ਸਰਪ੍ਰਾਈਜ਼ ਹੁੰਦਾ ਨਾ, ਤਾਂ ਉਹ ਚੀਜ਼ ਆਪਾਂ ਨੂੰ ਨਹੀਂ ਪਤਾ ਹੁੰਦੀ। ਤਾਂ ਜਿਹੜਾ ਆਪਾਂ ਵਲੋਗ ਸ਼ੂਟ ਕਰਦੇ ਹਾਂ ਜਾਂ ਕੈਮਰੇ ਦੇ ਵਿੱਚ ਕੁਛ ਵੀ ਆਪਾਂ ਕੈਪਚਰ ਕਰਦੇ ਹਾਂ, ਤਾਂ ਉਹ ਆਪਣੇ ਰਿਐਕਸ਼ਨਸ ਅਤੇ ਆਪਣਾ ਜਿਹੜਾ ਆਪਣੇ ਮੂੰਹ 'ਚੋਂ ਉਸ ਟਾਈਮ ਵਰਡਸ ਨਿਕਲਦੇ ਨੇ ਨਾ, ਉਹ ਡਿਫਰੈਂਟ ਹੁੰਦੇ ਨੇ ਜਦੋਂ ਮਤਲਬ ਕਿ ਨੋਰਮਲੀ ਕੋਈ ਆਪਾਂ ਨੂੰ ਸਰਪ੍ਰਾਈਜ਼ ਦਿੰਦਾ। ਬਟ ਜਦੋਂ ਆਪਾਂ ਨੂੰ ਆਲਰੇਡੀ ਪਤਾ ਹੋਵੇ ਕਿ ਸਰਪ੍ਰਾਈਜ਼ ਕੀ ਆ ਜਾਂ ਚੀਜ਼ ਕੀ ਆ, ਤਾਂ ਆਪਾਂ ਜਿਹੜੀ ਆਪਣੀ ਐਕਸਪੈਕਟੇਸ਼ਨਸ ਹੁੰਦੀਆਂ ਨੇ ਉਹ ਉੱਦਾਂ ਦੀਆਂ ਨਹੀਂ ਹੁੰਦੀਆਂ ਆਪਾਂ ਨੂੰ, ਕਿਉਂਕਿ ਆਲਰੇਡੀ ਪਤਾ ਹੀ ਹੈ, ਆਪਣੇ ਰਿਐਕਸ਼ਨਸ ਉੱਦਾਂ ਦੇ ਨਹੀਂ ਹੁੰਦੇ। ਸੋ ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਸ ਕੁੜੀ ਨੇ ਫੇਰ ਵੀ ਚਲੋ ਜੋ ਵੀ ਢੰਗ ਕੀਤਾ, ਇਹਨੇ ਕੰਟੈਂਟ ਬਣਾਉਣਾ ਸੀ ਵਲੋਗ ਪਾਉਣ ਦਾ, ਇਹਨੇ ਜੋ ਵੀ ਢੰਗ ਬਣਾਉਣਾ ਸੀਗਾ, ਇਹਨੇ ਕੀ ਕੀਤਾ, ਉਹਨੂੰ ਆਉਣ ਸਾਰ ਵਿਚਾਰਾ ਥੱਕਿਆ ਹਾਰਾ ਕੰਮ ਤੋਂ ਆਇਆ, ਬੇਅਕਲ। ਇੱਕ ਪਾਸੇ ਤਾਂ ਕਹਿੰਦੀ ਆ ਵੀ ਅਸੀਂ ਘਰ ਬਣਾਉਣਾ, ਘਰੇ ਬੈਠੀ ਇਹਨੂੰ ਆਇਆ ਵੀ ਮੈਂ ਬਹੁਤ ਤਕੜੀ ਯੂਟਿਊਬਰ ਬਣ ਜਾਣਾ ਤੇ ਫੇਰ ਘਰ ਬਣਾਉਂਗੀ। ਬਈ ਇਹ ਤਾਂ ਇੱਕ ਸਾਈਡ ਬਿਜ਼ਨਸ ਦੇ ਤੌਰ 'ਤੇ ਇੱਕ ਕੰਮ ਆ, ਵਿਹਲਿਆਂ ਦਾ ਕੰਮ ਆ ਮੈਨੂੰ ਤਾਂ ਲੱਗਦਾ ਹਨਾ।
ਵੀ ਇੱਕ ਇੱਦਾਂ ਦਾ ਕੰਮ ਆ ਵੀ ਚਲੋ ਜੇ ਚੱਲ ਪਿਆ ਤਾਂ ਠੀਕ ਹੈ, ਅਦਰਵਾਈਜ਼ ਪਤਾ ਹੀ ਨਹੀਂ ਸਾਲ ਸਾਲ, ਛੇ ਛੇ ਮਹੀਨੇ, ਲੋਕ ਕਿੰਨੇ ਕਿੰਨੇ ਸਾਲ ਫਿਰਦੇ ਆ ਧੱਕੇ ਖਾਂਦੇ YouTube 'ਤੇ। ਇਹਨੂੰ ਲੱਗਦਾ ਮੈਂ ਅੱਜ ਹੀ ਕਿਤੇ ਬਣ ਜੂੰਗੀ। ਇਹ ਕਿਸਮਤ ਹੁੰਦੀ ਆ। ਤਾਂ ਉਹ ਥੱਕਿਆ ਹਾਰਿਆ ਕੰਮ ਤੋਂ ਆਇਆ, ਉਹਨੂੰ ਇਹ ਕੀ ਕਹਿੰਦੀ ਆ, ਮੈਨੂੰ ਛੇਤੀ ਦਿਖਾਓ ਮੇਰਾ ਸਰਪ੍ਰਾਈਜ਼ ਕੀ ਹੈ, ਛੇਤੀ ਦਿਖਾਓ ਮੇਰਾ ਸਰਪ੍ਰਾਈਜ਼ ਕੀ ਹੈ। ਉਹਨੂੰ ਐਂ ਕਰੀ ਜਾਂਦੀ ਹੈ। ਉਹ ਕਹਿੰਦਾ ਪਾਣੀ ਤਾਂ ਲਿਆ ਦੇ, ਉਹਨੂੰ ਪਾਣੀ ਪੂਣੀ ਫੜਾ ਰਹੀ ਹੈ। ਮੈਂ ਨਾਲ ਨਾਲ ਐਡ ਕਰਦੀ ਹਾਂ, ਪਾਣੀ ਫੜਾਊਗੀ, ਫਿਰ ਉਹਨੂੰ ਕਹੂਗੀ ਆ ਤੁਸੀਂ ਵੇਖਿਓ ਜ਼ਰਾ।
ਆ ਚੁੱਕਿਆ, ਪਾਣੀ ਦਿੰਨੀ ਆ। ਪਹਿਲਾਂ ਐਂ ਦੱਸੋ ਮੇਰੇ ਵਾਸਤੇ ਕੀ ਸਰਪ੍ਰਾਈਜ਼ ਆ?
ਬੈਠ ਨਾ ਬੇਟਾ, ਖੜਕਾ ਨਾ ਕਰਦੀ।
ਠੀਕ ਆ, ਲਿਆਉਣੀ ਆ। ਹਲੋ ਜੀ,
ਦੇਖੋ,
ਛੇਤੀ ਦੱਸੋ, ਦੇਖਣਾ ਮੈਂ ਕੀ ਆ। ਕਿ ਪਹਿਲਾਂ ਚਾਹ ਪੀਓਗੇ?
ਦੇਖੀ ਚਲੋ ਇਹਦੇ ਲੱਛਣ, ਅੱਖਾਂ, ਮੂੰਹ ਤੇ ਬੋਲੂਗੀ ਐ ਮੂੰਹ ਜਿਹਾ ਬਣਾ ਬਣਾ ਕੇ, ਆਏ ਥੋੜੀ ਕਰਦੇ ਹੁੰਦੇ ਆ, ਤੁਸੀਂ ਫਿਰ ਸਰਪ੍ਰਾਈਜ਼ ਤਾਂ ਦੱਸ ਹੀ ਸਕਦੇ ਆ, ਵੀ ਜਿਵੇਂ ਬੜੀ ਹੂਰ ਪਰੀ ਹੁੰਦੀ ਆ।
ਹੁਣ ਚਾਹ ਪੀਣੀ ਆ? ਚਲੋ
ਐਡੇ ਭੈੜੇ ਭੈੜੇ, ਇਹਨੂੰ ਐਂ ਲੱਗਦਾ ਇੰਨੀ ਓਵਰ ਐਕਟਿੰਗ ਕਰਦੀ ਹੈ ਨਾ ਇਹ, ਇੰਨੀ ਓਵਰ ਐਕਟਿੰਗ ਕਰਦੀ ਹੈ ਕਿ ਗੱਲਾਂ ਹੀ ਛੱਡ ਦੇ।
ਉਹੀ ਕੁਛ ਬਣਾ ਕੇ ਖਵਾਉਂਗੀ। ਜੇ ਕਹੋਗੇ ਜੂਸ ਬਣਾ ਦੇ, ਜੂਸ ਬਣਾ ਦੂ, ਬਨਾਨਾ ਸ਼ੇਕ ਬਣਾ ਦੂ, ਕੀ ਖਾਣਾ ਪੀਣਾ ਉਹੀ ਤਾਂ ਬਣਾ ਦੂ। ਪਹਿਲਾਂ ਮੈਨੂੰ ਗਿਫਟ ਦਿਓ ਮੇਰਾ। ਹਾਂ,
ਤਾਂ ਇੱਕ ਇਹਦੀ ਭੈਣ ਆ sonu, ਉਦੋਂ ਚੜ੍ਹਦਾ ਜਾਂਦਾ ਆ।
ਪਹਿਲਾਂ ਮੈਨੂੰ ਆਂਡੇ ਲਿਆਉਣੇ ਪੈਣਗੇ ਜਾ ਕੇ।
ਦੇਖਿਓ ਜ਼ਰਾ, ਮੈਂ ਸਾਈਡ 'ਤੇ ਨਾ ਇੱਕ ਕਲਿੱਪ ਐਡ ਉਹ ਐਡ ਕਰਦੀ ਆ ਇਹਦਾ ਪੋਸਟਰ ਜਿਹਾ ਉਹਨਾਂ ਨੇ ਜਿਹੜਾ ਥੰਬਨੇਲ ਲਾਇਆ ਸੀ ਕਿ ਨੇਲ ਆਰਟ ਹੋ ਗਿਆ ਤੇ ਕੈਰਾਟਿਨ ਡਨ। ਜਾਣਾ ਕਿੱਥੇ ਆ? ਸੁਖਮਨੀ ਸਾਹਿਬ ਦਾ ਪਾਠ ਰਖਵਾਇਆ, ਪਾਠ ਤੇ ਜਾਣਾ, ਉੱਥੇ ਆਪਾਂ ਮਰਿਆਦਾ ਨਾਲ ਜਾਂਦੇ ਹਾਂ। ਇਹਨੇ ਤਿਆਰੀਆਂ ਇੱਦਾਂ ਸ਼ੁਰੂ ਕਰਤੀਆਂ ਜਿੱਦਾਂ ਕਿਸੇ ਵਿਆਹ 'ਤੇ ਜਾਣਾ ਹੁੰਦਾ। ਹਾਲਾਂਕਿ ਪਰਮਾਤਮਾ ਨੇ ਹੈ ਨਾ ਉਹਨਾਂ ਦੇ ਘਰ, ਮੀਨੂ ਸੀਰਾਂ ਦੇ ਘਰ ਖੁਸ਼ੀਆਂ ਬਖਸ਼ੀਆਂ ਨੇ ਹੈ ਨਾ, ਵੀ ਚਲੋ ਵਧੀਆ, ਉਹਨੂੰ ਇੰਨੇ ਕੁ ਜੋਗਰੀ ਕਰਿਆ ਵੀ ਉਹਦੇ ਘਰ ਉਹਨੇ ਮਹਾਰਾਜ ਜੀ ਦੇ ਪੈਰ ਪਵਾਏ ਹੈ ਨਾ। ਅਸੀਂ ਵੀ ਕਰਵਾਉਂਦੇ ਹਾਂ ਹਰ ਸਾਲ ਸੁਖਮਨੀ ਸਾਹਿਬ ਦਾ ਪਾਠ ਘਰ ਘਰੇ ਕਰਵਾਉਂਦੇ ਹਾਂ, ਹਰ ਸਾਲ ਕਰਵਾਉਂਦੀ ਹਾਂ ਮੇਰੀ ਗੁੜੀਆ ਦੇ ਬਰਥਡੇ 'ਤੇ। ਅਤੇ ਉਹਦੇ ਲਈ ਕੈਰਾਟਿਨ, ਨੇਲ ਆਰਟ ਹੈ ਨਾ, ਇਹ ਸਭ ਚੀਜ਼ਾਂ ਕਰਵਾਉਣ ਦੀ ਕੀ ਲੋੜ ਆ? ਫਿਰ ਦੋ ਦਿਨ ਪਹਿਲਾਂ ਹੀ ਵਲੋਗ 'ਚ ਦੱਸਣ ਲੱਗ ਗਏ ਵੀ ਸਾਡੇ ਚਹੇਤੇ ਉੱਥੇ ਪਹੁੰਚ ਜਾਣ, ਹੈ ਨਾ। ਇਹੀ ਹੈ ਮਤਲਬ ਫਿਰ ਇਹਨਾਂ ਦਾ ਵੀ ਲੋਕ ਉੱਥੇ ਪਹੁੰਚਣ, ਇਕੱਠ ਹੋਵੇ, ਸਾਡੇ ਨਾਲ ਫੋਟੋਆਂ ਕਰਾਉਣ, ਯੇ ਵੋ, ਹੈ ਨਾ। ਯਾਰ ਤੁਸੀਂ ਕੀ ਹਰ ਜਗ੍ਹਾ 'ਤੇ ਜਾ ਕੇ, ਤੁਸੀਂ ਹਰ ਜਗ੍ਹਾ 'ਤੇ ਜਾ ਕੇ ਕੀ ਮੈਂ ਕਵਾਂ ਹੈ ਨਾ, ਇੱਕ ਨਾ ਲਿਮਿਟ ਹੁੰਦੀ ਆ ਓਵਰ ਐਕਟਿੰਗ ਦੀ, ਇੱਕ ਲਿਮਿਟ ਹੁੰਦੀ ਆ, ਕਿਸੇ ਹੱਦ ਤੱਕ ਹਰ ਚੀਜ਼ ਜਿਹੜੀ ਹੈਗੀ ਨਾ ਉਹ ਚੰਗੀ ਲੱਗਦੀ ਹੈ। ਜਦੋਂ ਆਪਾਂ ਹੱਦ ਤੋਂ ਵੱਧ ਕੇ ਕੁਛ ਕਰਦੇ ਹਾਂ ਨਾ, ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਫਿਰ ਲੋਕਾਂ ਨੂੰ ਖਟਕਦੀਆਂ ਨੇ। ਅਤੇ ਬਸ ਉਹੀ ਚੀਜ਼ ਸਾਨੂੰ ਜਿਹੜੀ ਹੈਗੀ ਆ ਉਹ ਚੀਜ਼ਾਂ, ਹਾਲਾਂਕਿ sonu ਦੇ ਵਿੱਚ ਇੰਨੀ ਓਵਰ ਐਕਟਿੰਗ ਹੈ ਨਹੀਂ, ਪਰ sonu ਦੀ ਆ ਜਿਹੜੀ ਭੈਣ ਆ ਨਾ, ਇਹ ਤਾਂ ਮੈਨੂੰ ਸੱਚੀ ਇੰਨੀ ਓਵਰ ਐਕਟਿੰਗ ਕਰਦੀ, ਮੈਨੂੰ ਇੰਨੀ ਭੈੜੀ ਲੱਗਦੀ ਨਾ, ਸਿੱਧੀ ਗੱਲ ਆ।
ਇਹ ਕੀ ਗੱਲ ਹੋਈ, ਤੁਸੀਂ ਸਰਪ੍ਰਾਈਜ਼ ਨਹੀਂ ਦੱਸ ਸਕਦੇ ਮੈਨੂੰ ਕੀ ਆ? ਮੇਰੀ ਗੁੜੀਆ ਵੀ ਹੱਸਦੀ ਹੈ ਵੀ ਕੀ ਕਹੀਏ ਹੁਣ ਤੈਨੂੰ। ਫਿਰ ਬਾਲ ਜੇ ਖੋਲ ਕੇ ਨਾ ਲੈ, ਕੋਈ ਗੱਲ ਹੈ? ਜਾਂ ਸਾਰਾ ਦਿਨ ਬਈ ਕਰੇ ਵੀ ਕੀ, ਉਹਦੀ ਮੱਤ ਮਾਰੀ ਪਈ ਹੈ। ਸਾਰਾ ਦਿਨ ਆਲੂਆਂ ਦੀਆਂ ਰੈਸਿਪੀਆਂ ਬਣਾ ਬਣਾ ਘਰੇ ਖਾਈ ਜਾਂਦੀ ਹੈ, ਵਿਹਲੀ ਹੈਗੀ ਹੈ। ਚੱਲ sonu ਵੀ ਜਾਂਦੀ ਹੈਗੀ ਕਿਤੇ, ਹੈ ਨਾ, ਕਿਤੇ ਨਾ ਕਿਤੇ sonu ਤਾਂ ਜਾਂਦੀ ਰਹਿੰਦੀ ਹੈ, ਜ਼ਿਆਦਾਤਰ ਘਰੇ ਟਿਕਦੀ ਨਹੀਂ ਅਤੇ ਦੀਪ ਨਾਲ ਫਿਰਦੀ ਹੈ ਜਾਂ ਜੋ ਵੀ ਉਹਦੀਆਂ ਪ੍ਰਮੋਸ਼ਨਸ ਵਗੈਰਾ ਜੋ ਵੀ ਕਰਦੀ ਹੈ, ਠੀਕ ਹੈ। ਇਹ ਘਰੇ ਵਿਹਲੀ ਹੁੰਦੀ ਹੈ, ਇਹ ਇਸੇ ਕੰਮ 'ਤੇ ਹੈ। ਵੀ ਤੂੰ ਬਠਿੰਡੇ ਰਹਿੰਦੀ ਆ, ਤੂੰ ਬਠਿੰਡੇ ਕਿਸੇ ਦੇ ਜੋਬ ਕਰ ਲੈ, ਹੈਂ। ਜੇ ਚੰਗੀ ਸਟੱਡੀ ਕੀਤੀ ਹੈ, ਤੈਨੂੰ ਰਿਸੈਪਸ਼ਨਿਸਟ ਦੀ ਜਾਂ ਹੋਸਪਿਟਲ 'ਚ ਕਿਤੇ ਜੋਬ ਮਿਲ ਜਾਣੀ ਹੈ, ਠੀਕ ਹੈ। ਤੂੰ ਜੋਬ ਕਰ ਲੈ, ਜਾਂ ਫਿਰ ਜੇ ਤੂੰ ਜੋਬ ਨਹੀਂ ਕਰ ਸਕਦੀ ਤਾਂ ਤੂੰ ਇੱਕ ਕੰਮ ਕਰ ਸਕਦੀ ਆ, ਬਠਿੰਡੇ ਦੇ ਵਿੱਚ ਘਰਾਂ ਦੇ ਵਿੱਚ ਕੰਮ ਮਿਲ ਜਾਂਦਾ। ਮੈਂ ਤਾਂ ਤੈਨੂੰ ਇਹੀ ਕਹੂੰਗੀ, ਲੋਕ ਕਰਦੇ ਨੇ ਨਾ ਅਕਸਰ ਹੱਕ ਦੀ ਮਿਹਨਤ ਦੀ, ਠੀਕ ਹੈ। ਸੱਤ ਸੱਤ ਅੱਠ ਅੱਠ ਹਜ਼ਾਰ ਰੁਪਈਆ ਆਰਾਮ ਨਾਲ ਤੈਨੂੰ ਮਿਲ ਸਕਦਾ। ਕਿਤੇ ਰਿਸੈਪਸ਼ਨ ਦੀ ਜੋਬ ਕਰ, ਕਿਤੇ ਹੋਸਪਿਟਲ 'ਚ ਲੱਗ ਜਾਂ ਕਿਸੇ ਘਰ ਦੇ ਵਿੱਚ ਕੰਮ ਕਰ, ਫੇਰ ਘਰ ਬਣੂਗਾ, ਇੱਦਾਂ ਘਰ ਨਹੀਂ ਬਣਦਾ ਤੇਰਾ। ਤੈਨੂੰ ਤਾਂ ਆਇਆ ਮੈਂ YouTube, ਫਿਰ YouTube ਦੀ ਗੱਲ ਲਾ ਲਓ। ਇਹਨੂੰ ਇਹ ਲੱਗਦਾ ਵੀ YouTube ਜਿਹੜਾ ਹੈਗਾ ਨਾ ਮੇਰਾ ਮੇਰੇ ਦਮ 'ਤੇ ਚੱਲ ਗਿਆ, ਇਹਦੇ ਦਮ 'ਤੇ ਨਹੀਂ ਚੱਲਿਆ। ਉਹ ਉਹਨੇ ਵਲੌਗ ਦੇ ਵਿੱਚ sonu ਨੇ ਕਹਿਤਾ ਕਿ ਇਹਨੂੰ ਜਿਹੜਾ ਹੈਗਾ ਫੋਲੋ ਕਰ ਲਓ, ਅਤੇ ਇਸ ਕਰਕੇ ਲੋਕ ਜਿਹੜੇ ਹੈਗੇ ਨਾ ਇਹਨੂੰ ਉਹਦੇ ਹੀ ਕੁਝ ਸਬਸਕ੍ਰਾਈਬਰ ਇਹਨੂੰ ਦੇਖ ਰਹੇ ਨੇ। ਤਾਂ sonu ਦੇ ਆਪਣੇ ਵਲੌਗ ਦੇ ਵਿੱਚ ਇਹ ਕਹਿਣ ਨਾਲ ਕਿ ਹਾਂ ਇਹਨੂੰ ਚੈਨਲ ਬਣਾਇਆ, ਇਹਨੂੰ ਫੋਲੋ ਕਰੋ, ਤਾਂ ਉਹਦੇ ਹੀ ਕੁਝ ਸਬਸਕ੍ਰਾਈਬਰ ਨੇ ਜਿਨ੍ਹਾਂ ਨੇ ਇਹਨੂੰ ਫੋਲੋ ਕੀਤਾ ਹੋਇਆ, ਵਰਨਾ ਤੇ ਉਹਦੇ ਹੀ ਕੁਝ ਸਬਸਕ੍ਰਾਈਬਰ ਨੇ ਜਿਹੜੇ ਇਹਨੂੰ ਦੇਖਦੇ ਨੇ। ਅਦਰਵਾਈਜ਼ ਮੈਨੂੰ ਲੱਗਦਾ ਵੀ ਮੋਸਟਲੀ ਇਹਨੂੰ ਸਾਰੇ ਲਾਹਨਤਾਂ ਹੀ ਪਾਉਂਦੇ ਨੇ ਕਮੈਂਟਾਂ ਦੇ ਵਿੱਚ। ਹਰ ਕੋਈ ਇਹਨੂੰ ਇੱਕ ਹੀ ਚੀਜ਼ ਕਹਿੰਦਾ, ਇਹਨੂੰ ਆਪਣੇ ਹਸਬੈਂਡ ਨਾਲ ਗੱਲ ਕਰਨ ਦੀ ਤਮੀਜ਼ ਹੈ ਨਹੀਂ, ਅਕਲ ਹੈ ਨਹੀਂ ਕਿ ਆਪਣੇ ਹਸਬੈਂਡ ਨਾਲ ਕਿੱਦਾਂ ਟਰੀਟ ਕਰਨਾ, ਉਹਨੂੰ ਤਾਂ ਉਹੀ ਸਮਝਦੀ ਹੈ ਇਹ, ਠੀਕ ਹੈ। ਸੈਕਿੰਡ ਥਿੰਗ ਇਹ ਆ ਕਿ ਹਰ ਵਕਤ ਮਤਲਬ ਘਰ ਦਾ ਅੰਨ ਖਰਾਬ ਕਰਨ ਲੱਗੀ ਰਹਿੰਦੀ ਹੈ। ਇਹਨੂੰ ਇਹ ਇਹ ਲੱਗਦਾ ਵੀ ਚੈਨਲ ਮੇਰਾ ਆਪਣੇ ਦਮ 'ਤੇ ਚੱਲੀ ਜਾਂਦਾ ਜੋ ਵੀ ਹੈ, ਪਰ ਇਹ ਇਹਦਾ ਬਹੁਤ ਵੱਡਾ ਵਹਿਮ ਆ। ਸੋ ਅੱਜ ਮੈਂ ਇਹੀ ਕਲੀਅਰ ਕਰਨਾ ਚਾਹੁੰਦੀ ਸੀ ਵੀ sonu ਕਰਕੇ ਆ ਜਿਹੜਾ ਤੇਰੇ ਚਾਰ ਵਿਊ ਆਉਂਦੇ ਨੇ ਨਾ, ਉਹ ਸਿਰਫ sonu ਦੀ ਬਦੌਲਤ ਆ ਰਹੇ ਨੇ। ਸੋ ਇੱਕ ਤਾਂ ਭੈਣ ਮੇਰੀ ਇਹ ਓਵਰ ਐਕਟਿੰਗ ਘੱਟ ਕਰ ਦੇ, ਠੀਕ ਹੈ। ਹੋ ਸਕਦਾ ਫਿਰ ਤੇਰਾ ਚੈਨਲ ਵਧੀਆ ਚੱਲੇ ਜਾਂ ਲੋਕ ਤੈਨੂੰ ਦਿਲੋਂ ਪਸੰਦ ਕਰਨ। ਇੱਕ ਥੋੜ੍ਹਾ ਜਿਹਾ ਨਾ ਆਪਣੇ ਹਸਬੈਂਡ ਦੀ ਰਿਸਪੈਕਟ ਕਰਿਆ ਕਰ। ਅਤੇ ਮੇਨ ਚੀਜ਼ ਮੈਂ ਤੈਨੂੰ ਕਹਾਂ ਕਿ ਕਿਤੇ ਜੋਬ ਜੁਆਇਨ ਕਰ ਲਾ, ਇਹਨੂੰ ਸਾਈਡ ਬਿਜ਼ਨਸ ਦੀ ਤੌਰ 'ਤੇ ਵੀਡੀਓ ਬਣਾ ਲਿਆ ਕਰ, ਪਾ ਲਿਆ ਕਰ ਚੈਨਲ 'ਤੇ, ਠੀਕ ਹੈ। ਮੈਂ ਮੈਂ ਵੀ ਤਾਂ ਪਾਉਂਦੀ ਹਾਂ, ਮੈਂ ਇਹ ਨਹੀਂ ਕਹਿੰਦੀ ਵੀ ਨਾ ਕਰ, ਹੈ ਨਾ ਬਈ, ਕਰ ਕੰਮ, ਇਹ ਵੀ ਕਰ, ਬਹੁਤ ਵਧੀਆ ਕੰਮ ਆ, ਬਟ ਇੱਕ ਸਾਈਡ ਬਿਜ਼ਨਸ ਦੀ ਤੌਰ ਤੇ। ਜੇ ਘਰ ਬਣਾਉਣਾ ਨਾ, ਆਪਦੇ ਹਸਬੈਂਡ ਦੇ ਸਿਰ ਤੇ ਇਕੱਲੇ ਦੇ ਨਾ ਛੱਡ, ਕਿਉਂਕਿ ਹੁਣ ਦੇ ਟਾਈਮ ਦੇ ਵਿੱਚ ਇਕੱਲੇ ਦੀ ਕਮਾਈ ਬਹੁਤ ਜ਼ਿਆਦਾ ਔਖੀ ਹੈ। ਹੁਣ ਤੁਸੀਂ ਦੋ ਜਾਣੇ ਹੋ, ਕਰ ਲਓਗੇ ਕੰਮ ਤਾਂ ਬਣਾ ਲਓਗੇ, ਅਦਰਵਾਈਜ਼ ਬਹੁਤ ਔਖਾ ਹੋ ਜਾਣਾ। ਇੱਥੇ ਤੁਹਾਡੇ ਮੈਨੂੰ ਲੱਗਦਾ ਇੱਕ ਦੋ ਕਮਰੇ ਆ ਘਰੇ, ਤੁਸੀਂ ਉੱਥੇ ਹੀ ਹਨਾ, ਕਿੰਨਾ ਔਖਾ ਹੋ ਜਾਂਦਾ ਇੱਦਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।